ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਲਓ ਜੀ, ਇੱਥੇ ਲੱਗੇ ਸੀਗੇ ਤੇ ਸਾਰਿਆਂ ਤੋਂ ਪਹਿਲਾਂ ਤਾਂ ਹੈਪੀ ਦੁਸ਼ਹਿਰਾ ਜਿਹੜਾ ਕਿ ਲੰਘ ਚੁੱਕਿਆ, ਕੱਲ੍ਹ ਸੀਗਾ ਦੁਸ਼ਹਿਰਾ, ਤੁਸੀਂ ਵਲੌਗ ਅੱਜ ਦੇਖੋਗੇ, ਠੀਕ ਹੈ ਜੀ। ਤੇ ਮੈਂ ਲੱਗੀ ਹੋਈ ਸੀਗੀ ਦੁਸ਼ਹਿਰੇ ਦਾ ਮੱਥਾ ਟੇਕਣ, ਤੇ ਇੱਥੇ ਲੱਗੀ ਹੋਈ ਸੀਗੀ ਮੈਂ ਦੁਸ਼ਹਿਰੇ ਦਾ ਮੱਥਾ ਟੇਕਣ, ਜਿਹੜਾ ਕਿ ਤੁਹਾਨੂੰ ਪਤਾ ਹੀ ਆ ਵੀ ਸਾਡੇ ਇੱਦਾਂ ਹੀ ਟੇਕਦੇ ਆ, ਉਹ ਗੋਹੇ ਦੇ ਉਹ ਦਸ ਬਣਾ ਕੇ ਉਹਦੇ ਵਿੱਚ ਚੌਲ ਪਾ ਕੇ ਅਤੇ ਫਿਰ ਦਹੀਂ ਪਾ ਕੇ ਅਤੇ ਫਿਰ ਵਿੱਚ ਜੌਂ ਲਾ ਕੇ, ਹੈ ਨਾ, ਅਤੇ ਵਿੱਚ ਜੌਂ ਰੱਖ ਦੇਣੇ ਆ ਅਤੇ ਫਿਰ ਇੱਦਾਂ ਮੱਥਾ ਟੇਕਦੇ ਆ। ਬਸ ਆਪਾਂ ਤਾਂ ਭਾਈ ਵਾਹਿਗੁਰੂ ਕਹਿ ਕੇ ਮੱਥਾ ਟੇਕ ਲਈਦਾ, ਬਾਕੀ ਇਹਦਾ ਮੈਨੂੰ ਕੁਛ ਪਤਾ ਨਹੀਂ ਹੈਗਾ ਜ਼ਿਆਦਾ, ਇਹਦੇ ਬਾਰੇ ਕੁਛ ਨਹੀਂ ਪਤਾ ਗਾ ਵੀ ਇੱਦਾਂ ਹੀ ਟੇਕਦੇ ਸੀ, ਸਾਡੇ ਉੱਥੇ ਵੀ ਇੱਦਾਂ ਹੀ ਟੇਕਦੇ ਸੀ, ਸਾਡੇ ਇੱਥੇ ਵੀ ਇੱਦਾਂ ਹੀ ਟੇਕਦੇ ਆ, ਬਸ ਫਿਰ ਉੱਦਾਂ ਹੀ ਆਪਾਂ ਟੇਕ ਲਈਦਾ ਆ। ਅਤੇ ਮੈਨੂੰ ਇਹ ਤਾਂ ਪਤਾ ਨਹੀਂ ਹੈਗਾ ਵੀ ਇਹ ਕੀ ਕੀ ਨਾਂ ਲੈ ਕੇ ਮੱਥਾ ਟੇਕੀਦਾ, ਆਪਾਂ ਤਾਂ ਵਾਹਿਗੁਰੂ ਕਹਿ ਕੇ ਮੱਥਾ ਟੇਕ ਲਈਦਾ, ਠੀਕ ਹੈ ਜੀ। ਅਤੇ ਬਾਕੀ ਹੁਣ ਮੈਨੂੰ ਨਹੀਂ ਪਤਾ, ਜੇ ਆਪਾਂ ਇਹ ਚੀਜ਼ਾਂ ਛੱਡਦੇ ਹਾਂ ਤਾਂ ਫਿਰ ਕਹਿੰਦੇ ਨੇ ਮੰਨਦੇ ਨਹੀਂ ਹੈਗੇ, ਜੇ ਮੰਨਦੇ ਆ ਹੁਣ ਪਖੰਡ ਨਾ ਕਿਹੋ ਤੁਸੀਂ, ਹੈ ਨਾ, ਕਿਉਂਕਿ ਇਹ ਪਰੰਪਰਾ ਚੱਲੀ ਆਉਂਦੀ ਹੈ ਅਤੇ ਆਪਾਂ ਚਲਾਈ ਜਾਂਦੇ ਹਾਂ, ਚਲੋ ਕੋਈ ਗੱਲ ਨਹੀਂ, ਇਹਦੇ ਵਿੱਚ ਕਿਹੜਾ ਕੁਛ ਬਾਹਲੀ ਕੋਈ ਵੱਡੀ ਗੱਲ ਆ। ਗੋਹਾ ਵੀ ਪਵਿੱਤਰ ਮੰਨਿਆ ਜਾਂਦਾ ਆਪਣੇ ਘਰ ਦਾ ਆ, ਅਤੇ ਜੌਂ ਆਪਾਂ ਬੀਜੇ ਸੀਗੇ, ਅਤੇ ਦਹੀਂ ਵੀ ਆਪਣੇ ਘਰ ਦਾ ਆ, ਅਤੇ ਚੌਲ ਵੀ ਆਪਣੇ ਘਰ ਦੇ ਆ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਖੀਰ ਮੈਂ ਬਣਾ ਲਈ ਸੀਗੀ, ਉਹੀ ਜਿਹੜਾ ਆਪਾਂ ਮੱਥਾ ਟੇਕਿਆ ਉਹ ਮੈਂ ਖੀਰ ਦਾ ਹੀ ਟੇਕਿਆ, ਅਤੇ ਖੀਰ ਮੈਂ ਬਣਾ ਕੇ ਅੰਦਰ ਰੱਖੀ। ਅਤੇ ਉਸ ਤੋਂ ਬਾਅਦ ਫਿਰ ਆਪਾਂ ਲਾਗੇ ਪ੍ਰਸ਼ਾਦ ਬਣਾਉਣੇ, ਦਸਵੀਂ ਦਾ ਪ੍ਰਸ਼ਾਦ ਆ, ਠੀਕ ਹੈ ਜੀ। ਅਤੇ ਦਸਵੀਂ ਦਾ ਪ੍ਰਸ਼ਾਦ ਆਪਾਂ ਅੱਜ ਗੁਰਦੁਆਰਾ ਸਾਹਿਬ ਵੀ ਦਸਵੀਂ ਦਾ ਦੇਣੀ ਆ ਖੀਰ ਪ੍ਰਸ਼ਾਦ, ਅਤੇ ਨਾਲੇ ਆਪਾਂ ਦੇਵਾਂਗੇ, ਮੱਥਾ ਟੇਕਾਂਗੇ ਬਾਬੇ ਸ਼ਹੀਦਾਂ 'ਤੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਚੁੱਲ੍ਹੇ 'ਤੇ ਮੈਂ ਕਿਹਾ ਅੱਗ ਬਲਦੀ ਆ ਅਤੇ ਬਹੁਤ ਵਧੀਆ ਅੱਗ ਚੱਲਦੀ ਸੀ, ਪ੍ਰਸ਼ਾਦ ਵੀ ਇੰਨਾ ਵਧੀਆ ਬਣਿਆ ਨਾ, ਬਹੁਤ ਵਧੀਆ, ਨਾਲੇ ਮਿੰਟੋ ਮਿੰਟ ਹੀ ਬਣ ਗਿਆ, ਕੋਈ ਬਾਹਲਾ ਟਾਈਮ ਵੀ ਨਹੀਂ ਲੱਗਿਆ ਗਾ, ਅੱਗ ਚੱਲਦੀ ਸੀਗੀ। ਅਤੇ ਖੀਰ ਵੀ ਮੇਰੀ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਖੀਰ ਬਣ ਗਈ ਸੀਗੀ, ਠੀਕ ਹੈ ਜੀ।
ਲਓ ਜੀ, ਟਾਈਮ ਆ ਜਿਹੜਾ ਚਾਰ ਸਵਾ ਚਾਰ ਹੋ ਗਏ। ਮੈਂ ਰੱਖੀ ਹੋਈ ਆ ਚਾਹ ਬਣਨੀ। ਫਰਿੱਜ ਨੂੰ ਸਾਹ ਨਹੀਂ ਆ ਰਿਹਾ, ਇੰਨੀ ਭਰੀ ਪਈ ਆ, ਬਾਹਲੀ ਭਰੀ ਪਈ ਆ। ਉੱਪਰੋਂ ਲਾਈਟ ਵੀ ਭੱਜ ਗਈ। ਥੋੜਾ ਜਿਹਾ ਸਾਡੇ ਨਾ ਹੋ ਗਿਆ, ਮੀਂਹ ਪੈ ਗਿਆ। ਖੜ ਜਾਓ, ਮੈਂ ਦੁੱਧ ਲੈ ਜਾਵਾਂ, ਉੱਧਰ ਜਾ ਕੇ ਗੱਲ ਕਰਦੇ। ਸਾਡੇ ਮੀਂਹ ਪੈ ਗਿਆ, ਕਣੀਆਂ ਜੀਆਂ ਭੂਹਰ ਜੀ, ਪਤਾ ਨਹੀਂ ਹਵਾ ਹੁਵਾ ਵੀ ਚੱਲੀ ਹੋਣੀ ਆ, ਤਾਂ ਸਾਡੇ ਲਾਈਟ ਨਹੀਂ ਗੀ। ਲਓ ਜੀ, ਚਾਹ ਪੀਵਾਂ। ਨਿਆਣੇ ਚਾਹ ਪੀਵੋਗੇ? ਕੀ ਪੀਣਾ? ਦੁੱਧ ਪੀ ਲਿਓ ਤੁਸੀਂ ਤਾਂ। ਤੇ ਟਾਈਮ ਆ ਜਿਹੜਾ ਸਵਾ ਚਾਰ ਦਾ। ਲੋਕ ਮੇਲੇ ਜਾਂਦੇ ਆ, ਅਸੀਂ ਸੁੱਤੇ ਉੱਠੇ ਆ, ਦਿਨ ਦੇ ਸਵਾ ਚਾਰ ਹੋਏ ਆ। ਮੈਂ ਵੀ ਸੌਂ ਗਈ, ਮੈਂ ਵੀ ਸੌਂ ਗਈ। ਤੁਸੀਂ ਦੇਖਿਆ ਹੀ ਆ, ਮੱਥੇ ਟੇਕੇ ਆਪਾਂ ਪਹਿਲਾਂ। ਉਹੀ ਭਾਈ ਪੰਜਾਬ ਦੇ ਵਿੱਚ ਤਾਂ ਮੱਥੇ ਟੇਕ ਲਓ ਸਵੇਰ ਦੇ, ਜਦੋਂ ਦੇ ਉੱਠੇ ਆ ਉਦੋਂ ਦੇ ਹੀ ਮੱਥੇ ਟੇਕੋ। ਚਲੋ ਉਹ ਵੀ ਕੋਈ ਗੱਲ ਨਹੀਂ, ਵਾਹਿਗੁਰੂ ਨੇ ਪੰਜਾਬ 'ਚ ਜਨਮ ਦਿੱਤਾ, ਵਧੀਆ ਗੱਲ ਆ, ਹਨਾ ਬੰਦਾ।
ਹੁਣ ਚਾਰ ਵਜੇ ਕਿਹੜੇ ਪਰੌਂਠੇ ਬਣਾ ਤੈਨੂੰ ਬਣਾਉਣੀ ਆ, ਖੜ ਜਾ, ਰੋਟੀ ਦੀ ਭੁੱਖ ਤਾਂ ਮੈਨੂੰ ਵੀ ਲੱਗੀ ਹੋਈ ਆ। ਤੇ ਉਹ ਤੋਂ ਬਾਅਦ ਮੱਥੇ ਮੁੱਥੇ ਟੇਕ ਕੇ ਫੇਰ ਨਿਆਣਿਆਂ ਨੇ ਨਿਆ ਮੈਂ ਚੀਜ਼ ਬਣਾ ਕੇ ਦਿੰਦੀ ਗਈ, ਨਿਆਣੇ ਮੱਥਾ ਟੇਕਦੇ ਗਏ। ਤੇ ਇੱਦਾਂ ਹੋਇਆ। ਫਿਰ ਮੈਂ ਸਾਰੇ ਭਾਂਡੇ ਭੁੰਡੇ ਸਾਫ਼ ਕਰੇ ਸਾਰੇ, ਖੀਰ ਬਣਾਈ, ਪ੍ਰਸ਼ਾਦ ਬਣਾਇਆ, ਤੇ ਫਿਰ ਖਾਣ ਪੀਣ ਵਾਲੇ ਸਾਰੇ ਭਾਂਡੇ ਆ ਦੇਖ ਲਓ, ਟੋਕਰੀ ਭਰੀ ਪਈ ਆ, ਸਾਰੇ ਭਾਂਡੇ ਮਾਂਜੇ। ਯਕੀਨ ਮੰਨੋ ਮੈਂ ਮੈਂ ਖਿਆਲ ਨਾਲ ਡੇਢ ਘੰਟਾ ਲੱਗ ਗਿਆ ਮੇਰੇ ਭਾਂਡੇ ਮਾਂਜਣ ਤੇ। ਇੰਨੇ ਭਾਂਡੇ, ਮੇਰੀਆਂ ਲੱਤਾਂ ਭੈਂ ਭੈਂ ਕਰਨ ਲੱਗ ਗਈਆਂ ਖੜੀ ਦੀਆਂ, ਮੈਂ ਤਾਂ ਖੜਿਆ ਵੀ ਨਾ ਜਾਵੇ, ਮੈਨੂੰ ਇੰਨਾ ਔਖਾ ਲੱਗੇ, ਬਹੁਤ ਔਖਾ ਪਿਆ। ਮੈਂ ਇੱਕ ਇੱਕ ਭਾਂਡਾ ਵਿਹਲੀ ਕਰਕੇ ਮਾਂਜ ਕੇ, ਮੈਂ ਕਿਹਾ ਵੀ ਜੇ ਹੁਣ ਛੱਡਤਾ ਫੇਰ ਤਾਂ ਛੱਡੇ ਜਾਣੇ ਆ ਹਨਾ, ਫੇਰ ਨਹੀਂ ਕੰਮ ਹੋਣਾਗਾ। ਸਾਰੇ ਮਾਂਜ ਤੇ ਤੇ ਮਾਂਜ ਕੇ ਫੇਰ ਮੈਂ ਗੋਲੀ ਲੈ ਕੇ ਤੇ ਫਿਰ ਮੈਂ ਪੈ ਗਈ। ਮੈਂ ਉੱਦਾਂ ਰੋਟੀ ਨਹੀਂ ਅੱਜ ਅਸੀਂ ਹਾਲੇ ਬਣਾਈ ਹੋਈ ਰੋਟੀ ਹੈ ਨਾ, ਕਿਸੇ ਨੇ ਵੀ ਨਹੀਂ ਖਾਧੀ। ਖੀਰ ਪ੍ਰਸ਼ਾਦ ਰੱਜ ਰੱਜ ਕੇ ਖਾ ਲਿਆ, ਹੋਰ ਪਤਾ ਨਹੀਂ ਕੀ ਕੀ ਖਾ ਲਿਆ, ਤੇ ਰੋਟੀ ਬਣਾਈ ਹੋਈ ਨਹੀਂ। ਮੈਂ ਨਿਆਣੇ ਜਿਹਾ ਨੂੰ ਜਾਂ ਦੋ ਕੁ ਵਜੇ ਕਹਿੰਦੀ ਸੀ ਮੈਂ ਰੋਟੀ ਬਣਾਵਾਂ, ਕਹਿੰਦਾ ਮੰਮੀ ਹੁਣ ਰੋਟੀ ਦੀ ਹਾਲੇ ਭੁੱਖ ਨਹੀਂ, ਕਿਹੜੇ ਟਾਈਮ ਦੀ ਰੋਟੀ ਬਣਾਏਂਗੀ? ਮੈਂ ਚੱਲ ਦੁਪਹਿਰ ਦੀ ਬਣਾ ਦਿੰਦੇ ਆ। ਕਹਿੰਦਾ ਨਾ, ਉਹਨੇ ਫੇਰ ਉਹ ਤਾਂ ਫੇਵਰੇਟ ਖੀਰ ਬਣੀ ਹੋਈ ਆ, ਉਹਨੇ ਫੇਰ ਖੀਰ ਖਾ ਲਈ। ਤੇ ਹੁਣ ਅਸੀਂ ਉੱਠੇ ਆ, ਹੁਣ ਵੀ ਚਾਹ ਰੱਖੀ ਆ ਤੇ ਨਾਲ ਦੇਖਦੀ ਆ ਮੈਂ ਰੋਟੀ ਬਣਾਉਣੀ ਆ। ਮੈਂ ਤੇ ਪਰਮ ਤਾਂ ਖਾਵਾਂਗੇ, ਹਜ਼ਾਰ ਤੇ ਹਜ਼ਾਰ ਦੇ ਡੈਡੀ ਤਾਂ ਭਾਈ ਮਿੱਠਾ ਵੱਧ ਖਾ ਲੈਂਦੇ ਨੇ, ਅਸੀਂ ਮਿੱਠਾ ਨਹੀਂ ਖਾਂਦੇ। ਹੁਣ ਮੈਂ ਇਹਨਾਂ ਨੂੰ ਢਾਲੇਵਾਂ ਜੇ ਜਾਣਾ ਮੇਲੇ ਜਾਇਓ, ਇਹਨਾਂ ਨੇ ਜਾਣਾ ਹੀ ਨਹੀਂ, ਮੇਰੇ ਬੱਚੇ ਮੇਲਾ ਲਾਈਕ ਨਹੀਂ ਕਰਦੇ, ਜਾਣਾ ਹੀ ਨਹੀਂ ਇਹਨਾਂ ਨੇ। ਉਦੋਂ ਵੀ ਮੈਂ ਤਾਂ ਬਾਰਾਂ ਕੁ ਵਜੇ ਵੀ ਕਿਹਾ ਸੀਗਾ, ਉਦੋਂ ਵੀ ਇਹ ਥੱਕੇ ਹੋਏ ਸੀਗੇ, ਕਿਉਂਕਿ ਸਾਰਾ ਕੰਮ ਕਰਿਆ ਜਹਾਰ ਨੇ, ਅੰਦਰਲਾ ਸਾਰਾ ਝਾੜੂ ਪੋਚਾ ਕਰਿਆ ਤੇ ਪਰਮ ਨੇ ਸਾਰਾ ਪਸ਼ੂਆਂ ਦਾ ਬਾਹਰਲਾ ਕਰਿਆ। ਤੇ ਸਵੇਰੇ ਪਹਿਲਾਂ ਤੇ ਡੈਡੀ ਬਾਹਰ ਜਾ ਕੇ ਆਏ, ਮੱਥਾ ਟੇਕ ਕੇ ਆਏ, ਤੇ ਫੇਰ ਉਸ ਤੋਂ ਬਾਅਦ ਬਾਬਿਆਂ ਤੇ ਸਵੇਰੇ ਪਹਿਲਾਂ ਪਰਮ ਬਾਬੇ ਇਸ਼ਨਾਨ ਕਰਾ ਕੇ ਆਇਆ, ਫੇਰ ਬਾਬਿਆਂ ਦੇ ਮੱਥਾ ਟੇਕ ਕੇ ਆਇਆ ਦਸ ਵਜੇ। ਅੱਜ ਮੇਰਾ ਆਪਦੇ ਆਪ ਨਾਲ ਵਾਅਦਾ ਕਰਿਆ ਸੀ ਵੀ ਦਸ ਵਜੇ ਆਪਾਂ ਦਸਵੀਂ ਦਾ ਜਿਹੜਾ ਮੱਥਾ ਹੈ ਸੁੱਚ ਖੋਲ ਦੇਣੀ ਆ, ਤੇ ਵਾਹਿਗੁਰੂ ਦੀ ਕਿਰਪਾ ਹੋਈ ਦਸ ਵਜੇ ਨੂੰ ਪਰਮ ਮੱਥਾ ਟੇਕ ਕੇ ਘਰੇ ਆ ਗਿਆ ਸੀਗਾ। ਵੀ ਜਾਣੀ ਮੈਂ ਇਹਨੂੰ ਕਿਹਾ ਸੀ ਦਸ ਵਜੇ ਬਾਬਿਆਂ ਤੇ ਹੋਣਾ ਚਾਹੀਦਾ, ਇਹ ਦਸ ਵਜੇ ਬਾਬਿਆਂ ਤੇ ਸੀਗਾ ਸ਼ਹੀਦਾਂ ਤੇ। ਠੀਕ ਹੈ ਜੀ, ਚਲੋ ਆਪਾਂ ਆਟਾ ਲਿਆਈਏ ਤੇ ਰੋਟੀਆਂ ਬਣਾ ਲਈਏ ਚਾਰ ਕੁ। ਅੱਜ ਬਹੁਤ ਸਾਰਾ ਕੰਮ ਸੀਗਾ, ਬਹੁਤ ਸਾਰਾ। ਚਲੋ ਪਿਛਲੀ ਵਾਰੀ ਆਪਾਂ ਗੁਰਦੁਆਰਾ ਸਾਹਿਬ ਖੀਰ ਨਹੀਂ ਸੀ ਦਿੱਤੀ, ਤੇ ਅੱਜ ਤਾਂ ਚਲੋ ਵੈਸੇ ਵੀ ਦੁਸਹਿਰਾ ਸੀ, ਦੇਣੀ ਸੀ, ਤੇ ਅੱਜ ਆਪਾਂ ਦੇਤੀ ਬਾਬਿਆਂ ਦੀ ਖੀਰ।
ਇਹ ਵੀ ਮਨ ਨੂੰ ਫਿਰ ਰਹਿੰਦਾ ਹੀ ਆ ਹਨਾ, ਵੀ ਜਿਵੇਂ ਲਸਣ ਆਪਣੀ ਹੁਣ ਦੁੱਧ ਨਹੀਂ ਦਿੰਦੀ ਸਹੀ ਟਾਈਮ ਨਾਲ, ਹੁਣ ਵਾਹਿਗੁਰੂ ਖੜਨ ਲੱਗ ਜਾਵੇ ਟਾਈਮ ਨਾਲ। ਲਓ ਚਾਹ ਵੀ ਬਣ ਗਈ। ਤਿਉਹਾਰ ਵਾਲੇ ਦਿਨ ਤਾਂ ਬੰਦਾ ਜਾਂ ਵੱਧ ਰੱਜ ਜੂ ਜਾਂ ਅੱਧਾ ਭੁੱਖਾ ਰਹਿ ਜੂ। ਮੈਂ ਯਕੀਨ ਮੰਨੋ ਮੈਂ ਚਾਹ ਵੀ ਨਹੀਂ ਪੀਤੀ ਹੈਗੀ ਚੱਜ ਨਾਲ ਅੱਜ। ਅੱਜ ਤਾਂ ਉਹੀ ਹੋ ਗਏ ਬਸ, ਜਿਵੇਂ ਕਹਿੰਦੇ ਨਿਰਣੇ ਕਾਲਜ ਮੱਥੇ ਟੇਕਣ ਵਾਲੀ ਗੱਲ ਹੋ ਗਈ। ਕੀ ਹੈ ਚਾਹ 'ਚ ਕਾਲਾ ਕਾਲਾ? ਚਾਹ ਪੱਤੀ ਹੈ। ਮਾੜਾ ਜਿਹਾ ਖਾ ਪੀ ਕੇ ਫਿਰ ਭਾਂਡੇ ਸਾਂਭਦੇ ਆ। ਮੈਂ ਧਾਰਾਂ ਚੋਈਏ, ਟਾਈਮ ਸਵਾ ਚਾਰ ਹੋ ਗਏ। ਅੱਜ ਤਾਂ ਉਹ ਗੱਲ ਹੋ ਗਈ, ਹੋਰ ਦਿਨ ਚੰਗੀ, ਤਿਉਹਾਰ ਦਿਨ ਮੰਦੀ। ਅੱਗੇ ਕੰਮ ਕਰਦੀ ਫਿਰੀ ਜਾਂਦੀ, ਅੱਜ ਸੌਂ ਗਈ। ਇੱਕੜੇ ਸਾਡਾ ਦੀਵਾਲੀ ਵਾਲੇ ਦਿਨ ਵੀ ਇਹੀ ਸਾਡਾ ਹਾਲ ਹੋਣਾ। ਹਨੇਰੇ ਉੱਠ ਕੇ, ਅੱਗੇ ਤਾਂ ਇਹੀ ਕਰਦੇ ਸੀ, ਅੱਧੀ ਰਾਤ ਉੱਠ ਖੜਨਾ ਤਿੰਨ ਵਜੇ, ਫੇਰ ਕੰਮ ਕਰਦੇ ਫਿਰੀ ਜਾਣਾ, ਫਿਰ ਮੱਥੇ ਟੇਕਣੇ, ਦਿਨੇ ਸੌਂ ਜਾਣਾ। ਆ ਹੁਣ ਦੋ ਕੁ ਸਾਲ ਦਾ ਮੈਂ ਕਰਿਆ, ਮੈਂ ਕਿਹਾ ਵੀ ਦਿਨੇ ਮੱਥਾ ਟੇਕ ਕੇ ਆਇਆ ਕਰੋ, ਵੀ ਲੋਕ ਦਿਨੇ ਤਿਉਹਾਰ ਦੇਖਦੇ ਫਿਰਦੇ ਨੇ, ਆਪਾਂ ਸੁੱਤੇ ਰਹਿੰਦੇ ਆ। ਅੱਜ ਉਹੀ ਹਾਲ ਹੋਇਆ। ਕੰਮ ਵੀ ਬਹੁਤ ਆ, ਬਹੁਤ ਜ਼ਿਆਦਾ ਕੰਮ ਆ। ਗੋਹਾ ਵੀ ਅੱਜ ਹਾਲੇ ਵਿਹੜੇ 'ਚ ਵੀ ਢੇਰੀਆਂ ਲਾ ਕੇ ਰੱਖੀਆਂ ਹੋਈਆਂ ਨੇ, ਸਿੱਟਣਾ ਹਾਲੇ, ਪਤਾ ਨਹੀਂ ਹੁਣ ਸਿੱਟਣਗੇ ਰੇੜੇ 'ਚ ਪਾ ਕੇ। ਮੁੰਡੇ ਰੋਟੀ ਖਾਣੀ ਕਿ ਪਰੌਠਾ? ਯਾਰ ਤੂੰ ਕੀ ਖਾਣਾ ਹੈ? ਤੈਂ ਕੁਛ ਨਹੀਂ ਕਾਤੇ ਖਾਣਾ? ਨੇਸਤੀ ਜੀ ਪਾਈ ਬੈਠਾ ਯਾਰ, ਤਾਂ ਪਹਿਲਾਂ ਪੜਦਾ ਸੀਗਾ, ਫਿਰ ਸੌਂ ਗਿਆ। ਜਾਣਾ ਮੇਲਾ ਦੇਖਣ ਹੈ? ਓ ਯਾਰੇ ਜਾਣਾ, ਲੈ ਜਾ, ਪਰ ਮੈਂ ਦੇਖਿਓ ਮੇਲਾ। ਜਾਂਦੇ ਹੀ ਨਹੀਂ ਗੇ।
ਦੇਖਿਓ ਲਾਈਟ ਹੁਣ ਤੱਕ ਨਹੀਂ ਆਈ, ਧਾਰਾਂ ਚੋਣੀਆਂ ਨੇ, ਉਹ ਧੂਣੀ ਲਾਉਂਦੇ ਆ, ਮੱਖੀਆਂ ਵਾਲੀਆਂ ਆ, ਮੱਛਰ ਆ, ਦੰਦੀਆਂ ਵੱਢਦਾ ਫਿਰ ਧਾਰਾਂ ਚੋਂਦਿਆਂ ਦੇ। ਮੈਨੂੰ ਲੱਗਦਾ ਮੈਂ ਚੱਕ ਆਊਗੀ। ਹਾਂਜੀ, ਖੁਸ਼ੀ ਰਾਮ ਆ ਬੈਠਾ, ਖੁਸ਼ੀ ਰਾਮ ਆ ਬੈਠਾ, ਪੁੱਤ ਖੜਾ ਹੋ ਗਿਆ। ਹਾਂ, ਆਜੇ ਹੈਲੋ ਹਾਈ ਕਰੀਏ। ਕੀ ਹੋ ਗਿਆ, ਕੀ ਹੋ ਗਿਆ? ਆਦੇ ਆਦੇ, ਲੈ ਲੈ, ਗੱਲ ਕਰ ਲੈ, ਗੱਲ ਕਰ। ਕੱਪੜੇ ਖਾਣੇ ਨੇ, ਕੋਈ ਗੱਲਬਾਤ ਕਰੀ ਦੀ ਹੁੰਦੀ। ਇਹਨਾਂ ਦੁਪਹਿਰੇ ਬੈਠਾ ਨਾ ਰੋਵੇ, ਜਦੋਂ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਭਾਂਡੇ ਮਾਂਜਦੀ, ਮੇਰਾ ਅੱਖਾਂ ਉੱਖਾਂ ਜਿਹੀਆਂ ਕਿਵੇਂ ਹੋ ਗਈਆਂ ਸੌਂ ਕੇ। ਪਤਾ ਨਹੀਂ ਇਹ ਨਾ ਅੱਜ ਇਹ ਦੁੱਧ ਪੀਣਾ ਚਾਹੁੰਦਾ ਸੀ ਆਪਦੀ ਮੰਮਾ ਦਾ, ਤੇ ਇਹਦੀ ਮੰਮਾ ਨੇ ਵੀ ਇਹਨੂੰ ਦੁੱਧ ਨਹੀਂ ਪਿਲਾਇਆ। ਫਿਰ ਭਾਈ ਇਹਨੇ ਆਪਦੀ ਮਾਸੀ ਦਾ ਦੁੱਧ ਪੀਣਾ ਚਾਹਿਆ ਹਨਾ, ਇਹਦੀ ਮਾਸੀ ਨੇ ਵੀ ਇਹਨੂੰ ਦੁੱਧ ਨਹੀਂ ਪਿਲਾਇਆ ਗਾ। ਤੇ ਉਹ ਤਾਂ ਚੱਲ ਕਿਉਂ ਪਿਲਾਊਗੀ ਜਦ ਇਹਦੀ ਮਾਂ ਹੀ ਨਹੀਂ ਪਿਲਾਉਂਦੀ ਹਨਾ, ਫਿਰ ਵੀ ਮਾਸੀ ਦਾ ਪਿਲਾ ਸਕਦੀ ਆ ਹਨਾ, ਫਿਰ ਮਾਸੀ ਨੇ ਵੀ ਨਹੀਂ ਪਿਲਾਇਆ ਹਨਾ। ਉਹਨੇ ਵੀ ਸਮੈਲ ਜਿਹੀ ਲਈ ਵੀ ਬੱਚਾ ਕੋਈ ਹੋਰ ਆ, ਤੇ ਉਹਨੇ ਵੀ ਇਹ ਲੱਤ ਜਿਹੀ ਮਾਰੀ ਹਨਾ, ਉਹਨੇ ਵੀ ਨਹੀਂ ਇਹਨੂੰ ਦੁੱਧ ਪਿਲਾਇਆ ਗਾ। ਤੇ ਮੈਂ ਤਾਂ ਆਪ ਬਾਹਲਾ ਹੋਰ ਤਰ੍ਹਾਂ ਲੱਗਿਆ ਵਾ ਜਵਾਕ। ਫਿਰ ਇਹਨੂੰ ਸ਼ੀਸ਼ੀ ਭਰ ਕੇ ਫੁੱਲ ਲੱਸੀ ਦੀ ਪਿਲਾਈ, ਗਾੜੀ ਗਾੜੀ ਲੱਸੀ ਪਿਲਾਤੀ। ਹਾਂ, ਅੱਛਾ ਤੇਰੀ ਉਹ ਜੀਭਾਂ ਮਾਰਦਾ। ਫਿਰ ਨਾ ਬੈਠਾ ਰੋਵੇ, ਜਦੋਂ ਮੈਂ ਅੰਦਰੋਂ ਆਈ ਇਹ ਬੰਨ ਤੇ ਤੇ ਬੈਠਾ ਰੋਵੇ। ਹਾਏ ਰੱਬਾ, ਮੈਂ ਇਹਨੂੰ ਦੇਖਿਆ ਇਹਦੇ ਦੋਨੇ ਅੱਖਾਂ 'ਚ ਪਾਣੀ, ਮੈਨੂੰ ਇਹਨੇ ਇੰਨਾ ਪਿਆਰ ਕਰਿਆ। ਫਿਰ ਇਹਨੂੰ ਮੈਂ ਨਾ ਨਹੀਂ ਇਹ ਸੌਂ ਜਾਂਦਾ, ਫਿਰ ਮੈਂ ਇਹਨੂੰ ਥੱਪੜਾ ਥੱਪੜਾਈ ਐ ਕਰੀ, ਥਾਪੜਿਆ ਹਨਾ, ਮੈਂ ਕਿਹਾ ਸੌਂ ਜਾ, ਸੌਂ ਜਾ, ਸੌਂ ਜਾ। ਫਿਰ ਨਾ ਇਹ ਮੇਰੀ ਗੋਦੀ 'ਚ ਸਿਰ ਰੱਖ ਕੇ ਸੌਂ ਗਿਆ। ਫਿਰ ਮੈਂ ਇਹਦਾ ਸੁੱਤੇ ਪਏ ਦਾ ਮੂੰਹ ਐਦਾਂ ਐ ਸਿਰ ਇਹਦਾ ਰੱਖ ਕੇ ਗਈ ਇਹਦੇ ਉੱਪਰ। ਹਾਏ ਹਾਏ, ਦੁੱਧੂ ਨਹੀਂ ਪਾਉਂਦਾ ਕੋਈ ਦੁੱਧ ਤੈਨੂੰ ਪੁੱਤ ਸ਼ੀਸ਼ੀ 'ਚ ਪਾ ਕੇ ਪਿਲਾਉਂਦੇ ਤਾਂ ਹੁੰਨੇ ਆ। ਦੱਸ ਤਾਂ ਕਿਵੇਂ ਰਿਹਾ ਦੁਸਹਿਰਾ? ਮੈਂ ਇਹਨੂੰ ਸਵੇਰੇ ਕਹਿੰਦੀ ਹੈਪੀ ਦੁਸਹਿਰਾ, ਜੁਝਾਰੇ ਤੋਂ ਹੈਪੀ ਕਹਿੰਦਾ ਨਾ, ਆਪਾਂ ਸਾਰੇ ਖੁਸ਼ੀ ਕਹਿੰਦੇ ਆ, ਜੁਝਾਰੇ ਨੂੰ ਹੈਪੀ ਕਹਿੰਦਾ ਹੁੰਦਾ, ਹੈਪੀ ਦੁਸਹਿਰਾ। ਜੇ ਮੈਂ ਇਹਨੂੰ ਹੈਪੀ ਕਹਾਂ, ਮੇਰੇ ਮੂੰਹ ਵੱਲ ਦੇਖੇ ਹੈਪੀ, ਇਹ ਕਹਿੰਦੇ ਆਊਗਾ ਵੀ ਇਹ ਪਿੱਛੇ ਕੀ ਕਹੀ ਜਾਂਦੀ ਆ। ਤੇ ਚਲੋ ਜੀ ਲਤਾਰਾਂ ਚੋਲੀਏ। ਲਾਡੋ ਕਿੱਥੇ ਆ? ਲਾਡੋ ਅੰਦਰ ਆ। ਤੇ ਲਾਡੋ ਦੀ ਵੀਡੀਓ ਤੁਸੀਂ ਜਦੋਂ ਨੂੰ ਦੇਖ ਲੈਣੀ ਆ, ਜਾਨੂੰ ਆਹ ਵਾਲਾ ਬਲੌਗ ਆਊਗਾ ਹਨਾ। ਤੇ ਹੁਣ ਤੁਸੀਂ ਕਹੋਗੇ ਇੰਨੇ ਦਿਨ ਲਾਡੋ ਲੁਕੋ ਕੇ ਰੱਖੀ। ਲਾਡੋ ਦੋ ਦਿਨ ਦੀ ਉਹ ਇੱਥੇ ਆ, ਨਹੀਂ ਤਾਂ ਇਹ ਏਸੀ 'ਚ ਪੈਂਦੀ ਸੀ ਅੰਦਰ। ਹੁਣ ਕੱਲ੍ਹ ਦੀ ਇਹ ਪਤਾ ਨਹੀਂ ਕਾਹਤੇ ਨਹੀਂ ਜਾਂਦੀ ਕਿ ਅੰਦਰ। ਅੱਜ ਮੈਂ ਹੀ ਕੱਲ੍ਹ ਵੀ ਮੈਂ ਕੰਮ 'ਚ ਬਿਜ਼ੀ ਹੋ ਗਈ ਵੈਸੇ, ਕੱਲ੍ਹ ਵੀ ਮੈਂ ਆਪਦਾ ਸਾਰਾ ਦਿਨ ਕੰਮ ਕਰਦੀ ਫਿਰੀ ਰਹੀ, ਅੱਜ ਵੀ ਮੈਂ ਆਪਦਾ ਸਾਰਾ ਦਿਨ ਕੰਮ ਕਰਦੀ ਫਿਰੀ ਗਈ। ਕੱਲ੍ਹ ਨੂੰ ਯਾਰ ਨੂੰ ਛੁੱਟੀ ਆ, ਕੱਲ੍ਹ ਨੂੰ ਨਵਾ ਧਵਾ ਕੇ ਇਹਨੂੰ ਸਾਜਰੇ ਅੰਦਰ ਲੈ ਕੇ ਜਾਵਾਂਗੇ। ਤੇ ਮੌਸਮ ਸਾਡੇ ਬੱਦਲਵਾਈ ਜੀ ਹੋ ਕੇ ਕਣੀਆਂ ਜਿਹੀਆਂ ਪੈ ਕੇ ਹਟ ਗਿਆ। ਤੇ ਤੁਸੀਂ ਮੌਸਮ ਜ਼ਰੂਰ ਦੱਸਿਓ। ਤੇ ਗਰਮੀ ਉੱਦਾਂ ਹੀ ਆ, ਗਰਮੀ ਬਰਕਰਾਰ ਆ, ਗਰਮੀ ਨਹੀਂ ਘਟੀ ਹੈਗੀ। ਹਾਏ ਹਾਏ, ਅੱਜ ਤਾਂ ਨਹੀਂ ਉਹ ਹੈਗਾ। ਤੇ ਆਹ ਮੀਟਰ ਕਿਹਨੇ ਖੋਲਤੇ ਹੈ? ਆਹ ਮੀਟਰ ਕਿਹਨੇ ਖੋਲਤੇ? ਅੱਛਾ, ਸਵੇਰੇ ਤਾਂ ਬੰਨੇ ਹੋਏ ਸੀ। ਮੈਂ ਕਿਹਾ ਉਹ ਤਾਂ ਭਾਈ ਤਾਂ ਇਹਨਾਂ ਨੂੰ ਖੋਲ ਜਾਂਦਾ, ਇਹ ਫੇਰ ਬੰਨ ਦਿੰਦੇ ਨੇ। ਹੈਂ, ਸਾਡੇ ਨਾਲ ਬੰਦਾ ਫੇਰ ਔਖਾ ਹੋ ਗਿਆ ਤਿਉਹਾਰ ਦੇ ਨਾਲ ਸਾਡੇ ਨਾਲ ਔਖਾ ਹੋਇਆ ਹੋਇਆ ਆ। ਤੁਹਾਡਾ ਸਾਊ ਪਰਸਨ ਸਾਡੇ ਨਾਲ ਔਖਾ ਹੀ ਰਹਿੰਦਾ। ਦੇਖੋ ਸੂਰਜ ਕਿੰਨਾ ਸੋਹਣਾ ਲੱਗਦਾ ਉਹਦੇ, ਵਿਊ ਘੈਂਟ ਆਉਂਦਾ। ਹਾਂ, ਧੂਣੀ ਕਰ ਦਿੰਨੀ ਆ ਮੈਂ, ਪੱਖੀ ਚੱਲ ਦਿੰਨੀ ਆ ਦਸਤਾਰ ਚੋਂ। ਠੀਕ ਆ, ਠੀਕ ਆ ਬਈ, ਘੈਂਟ ਆ ਵਿਊ ਦੇਖਿਓ ਡੇਕਾਂ ਦਾ। ਹੁਣ ਲਾਈਟ ਆਈ ਹੋਈ ਨੀ ਗੀ। ਚਲੋ ਜੀ, ਇਹ ਸੀਗਾ ਸਾਡਾ ਅੱਜ ਦਾ ਦੁਸਹਿਰਾ। ਤੁਹਾਨੂੰ ਬਸ ਪਤਾ ਨਹੀਂ ਕਿੰਨਾ ਕੁ ਤੁਸੀਂ ਦੁਸਹਿਰਾ ਦੇਖਿਆ। ਬੱਚੇ ਗਏ ਨਹੀਂ ਹੈਗੇ ਮੇਲੇ ਤੇ ਬੱਚਿਆਂ ਨੂੰ ਹੈ ਹੀ ਨਹੀਂ ਇੰਨਾ। ਕੱਲ੍ਹ ਦਾ ਪ੍ਰੋਗਰਾਮ ਹੈਗਾ, ਕੱਲ੍ਹ ਨੂੰ ਦੇਖੋ ਕਿਵੇਂ ਬਣਦਾ, ਕੀ ਕੀ ਬਣਦਾ। ਠੀਕ ਆ, ਕਹਿੰਦੇ ਤਾਂ ਬਹੁਤ ਕੁਛ ਨੇ ਵੀ ਕੱਲ੍ਹ ਨੂੰ ਆਪਾਂ ਐਂ ਕਰਨਾ, ਐਂ ਕਰਨਾ। ਹੁਣ ਕਿਤੇ ਮੈਨੂੰ ਆਏਂ ਆ ਵੀ ਕਿਤੇ ਅੱਜ ਵਾਲੇ ਦਿਨ ਵਾਂਗੂ ਕੱਲ੍ਹ ਦਾ ਦਿਨ ਵੀ ਨਾ ਕਹਿ ਕੇ ਹੀ ਲੰਘਾ ਦੇਣ ਮੈਨੂੰ। ਤੇ ਬਾਕੀ ਦੇਖ, ਆਹ ਬੰਦੇ ਨੇ ਅੱਜ ਮੈਨੂੰ ਦੁਸਹਿਰਾ ਨਹੀਂ ਦਿਖਾਇਆ, ਦੇਖ ਲਓ।
ਹੋ ਜਾਂਦਾ ਜੀ, ਹੋ ਜਾਂਦਾ। ਦੁਪਹਿਰ ਦਾ
ਹੈ
ਦੁਪਹਿਰ ਦਾ ਦਿਨ ਜਾਂ ਮਰਜੀ।
ਇੱਕ ਤਾਂ ਇਹਦਾ ਜਦ ਮਰਜ਼ੀ ਵਾਲਾ ਦੁਸਹਿਰਾ ਲੋਟ ਨਹੀਂ ਆਉਂਦਾ। ਸਾਡੇ ਪੈਲ ਸ਼ਹਿਰ ਆ ਨੇੜੇ, ਉੱਥੇ ਪੱਕਾ ਦੁਸਹਿਰਾ ਲੱਗਿਆ ਹੋਇਆ ਹੈ।
ਇੱਕ ਤਾਂ ਗਰਮੀ ਨੇ ਬਸ ਕਰਾਈ ਪਈ ਆ।
ਗਰਮੀ ਲੈ ਹੁਣ ਮੇਰੀ ਵਾਰੀ ਗਰਮੀ ਜਦ ਆਪ ਜਾਣਾ ਹੁੰਦਾ, ਮੈਨੂੰ ਕਿ ਦੁਸਹਿਰੇ ਨਹੀਂ ਲੈ ਕੇ ਗਿਆ, ਮੈਂ ਲੜ ਪੈਣਾ। ਮੈਂ ਵੀ ਲੋਕਾਂ ਦੀ ਤੀਵੀਆਂ ਵਾਂਗੂ ਲੜ ਪੈਣਾ।
ਚੱਲ ਲੜ ਕੇ ਦਿਖਾ ਕਿਵੇਂ ਲੜੇਗੀ।
ਮੈਂ ਲੜ ਪੈਣਾ। ਕਿਵੇਂ ਲੜਾਂ ਮੈਂ? ਲੜਨਾ ਹੀ ਇਹਦੇ ਨਾਲ ਨਹੀਂ ਲੜਨਾ ਆਉਂਦਾ।
ਮੈਨੂੰ ਕੀ ਪਤਾ, ਲੜ।
ਜੇ ਕੋਈ ਮੇਰੇ ਨਾਲ ਹੋਰ ਪੰਗਾ ਲੈ ਲੈਣਾ ਮੇਰੇ ਨਾਲ, ਫੇਰ ਲੜ ਪਊ ਮੈਂ।
ਮੈਂ ਲੜਾਂ?
ਪੰਗਾ ਉਹ ਲੜ ਪਾ, ਤੂੰ ਲੜ ਪਏਗਾ। ਨਾ ਬਾਬਾ ਨਾ, ਨਾ ਬਾਬਾ ਨਾ, ਤੈਨੂੰ ਨਹੀਂ ਕਹਿਣਾ ਮੈਂ ਲੜਾਂ ਤੇਰੇ ਤਾਂ। ਇਹਦਾ ਲੜਾਕਾ ਪਤਾ ਕਿਹੋ ਜਿਹਾ, ਤਾਂ ਕੰਮ ਛੱਡ ਕੇ ਜਾ ਕੇ ਅੰਦਰ ਪੈ ਜੂ।
ਲੈ ਦੇਖ ਲਾ।
ਕਹਿੰਦਾ ਮੈਂ ਲੜਾਂ, ਕਹਿੰਦਾ ਮੈਂ ਲੜਾਂ। ਨਾ ਮੈਂ ਹੀ ਲੜ ਪੈਂਦੀ ਆ ਤੇਰੇ ਨਾਲ।
ਤੁਸੀਂ ਮਾਲਕਾਂ ਨੂੰ ਸਮਝਾ।
ਮਾਲਕਣ ਨੂੰ ਇਹ ਕੀ ਸਮਝਾਊ ਵਿਚਾਰਾ। ਹਾਏ ਹਾਏ। ਚਲੋ ਜੀ, I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਆ ਤੇ ਵਧੀਆ ਲੱਗੀ।
ਇਹ ਤਾਂ ਲੈਟ ਨਹੀਂ ਪਤਾ ਕੀ। ਵੱਧ ਘੱਟ ਜੂਗਾ।
ਕੱਲ ਨੂੰ ਦੇਖਦੇ ਆ ਹੁਣ ਕੱਲ ਨੂੰ ਕੀ ਬਣਦਾ। ਠੀਕ ਹੈ ਜੀ।
ਅਮਾਰ ਪੱਕੀ।
ਪੱਖੀਆਂ ਮਾਰਦੀਆਂ ਪੱਖੀਆਂ, ਪੱਖੀਆਂ, ਪੱਖੀਆਂ ਘੁੰਡ ਵਿੱਚ ਜਾ ਲੜੀਆਂ। ਕਿੱਥੇ ਪੱਖੀ, ਕਿੱਥੇ ਆ ਪੱਖੀ ਸਾਡੀ? ਪੱਖੀ ਦਿਖਾਣਾ ਤੁਹਾਨੂੰ ਮੈਂ, ਬਲੌਗ the and ਕਰਨਾ, ਪੱਖੀ ਦਿਖਾਵਾਂ। ਪੱਖੀਆਂ, ਪੱਖੀਆਂ, ਪੱਖੀਆਂ। ਮੇਰਾ ਉਹ ਇੱਥੇ ਅੱਗ ਚੱਲੀ ਵੀ ਆ। ਚਲੋ ਮੈਂ ਧੂੰਆਂ ਕਰਦਾ, ਬਾਅਦ ਚ ਮਿਲਦੇ
ਲੜ ਲੈ।
ਪਹਿਲਾਂ। ਤੇ ਲਓ ਜੀ, ਇੱਥੇ ਲੱਗੇ ਧਾਰਾਂ ਚੋਣ ਤੇ ਲਾਈਟ ਪਤਾ ਨਹੀਂ ਲਾਈਟ ਨੂੰ ਅੱਜ ਕੀ ਹੋਇਆ ਸੀ, ਡਿੰਮ ਜੀ ਲਾਈਟ ਆਈ ਹੋਈ ਸੀਗੀ ਤੇ ਹੈ ਨਹੀਂ ਸੀ, ਪੱਖੇ ਪੁੱਖੇ ਚੱਲਦੇ ਨਹੀਂ ਸੀ ਚੰਗੀ ਤਰ੍ਹਾਂ ਤੇ ਡਿੰਮ ਜੀ ਲਾਈਟ ਸੀਗੀ। ਤੇ ਅੱਜ ਮੌਸਮ ਵੀ ਐਸਾ ਵੈਸਾ ਸੀ, ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ ਨਾ, ਬਹੁਤ ਜ਼ਿਆਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਟੀ-ਸ਼ਰਟ ਪੂਰੀ ਭਿੱਜੀ ਪਈ ਹੈ ਪਸੀਨੇ ਨਾਲ ਤੇ ਮੱਛਰ ਵੀ ਸੀਗਾ, ਥੋੜ੍ਹੇ ਥੋੜ੍ਹੇ ਮੱਖੀਆਂ ਸੀ, ਫਿਰ ਤਾਂ ਕਰਕੇ ਲਾ ਲਿਆ ਆਪਾਂ ਨੇ ਧੂਣੀ ਧੂਣੀ ਨਾਲ। ਤੇ ਮੈਨੂੰ ਤਾਂ ਧੂਣੀ ਤੋਂ ਉਹ ਹੁੰਦਾ ਸੀਗਾ, ਗਰਮੈਸ਼ ਜੀ, ਪਹਿਲਾਂ ਹੀ ਗਰਮੀ ਬਹੁਤ ਸੀ ਅਤੇ ਉੱਤੇ ਜੀ ਧੂੰਆਂ। ਅਤੇ ਮੈਂ ਇਹਨਾਂ ਨੂੰ ਕਹਿ ਨਾ, ਮੈਂ ਕਿਹਾ ਭਾਈ ਬੰਦ ਕਰ ਦਿਓ ਵੀ ਜੇ ਮੇਰੇ ਤੋਂ ਧਾਰ ਚਵਾਉਣੀ ਆ, ਹੈ ਨਾ। ਅਤੇ ਫਿਰ ਮੈਂ ਸੋਚਿਆ ਵੀ ਚੱਲ ਇਹ ਧਾਰ ਚੋਂਦੇ, ਨਾਲ ਦੀ ਨਾਲ ਮੈਂ ਇੱਧਰੋਂ ਝਾੜੂ ਕੱਢ ਦਿੰਦੀ ਹਾਂ ਅਤੇ ਗੋਹਾ ਗੋਹਾ ਮੋੜ ਦਿੰਦੀ ਹਾਂ, ਜਲਦੀ ਕੰਮ ਹੋ ਜੂ। ਕੰਮ ਲੇਟ ਵੀ ਹੋ ਗਿਆ ਸੀਗਾ ਅਤੇ ਉੱਪਰੋਂ ਮੌਸਮ ਵੀ ਐਸਾ ਵੈਸਾ ਸੀ। ਅਤੇ ਮੈਂ ਨਾਲ ਦੀ ਨਾਲ ਮੈਂ ਵੀ ਲੱਗ ਗਈ ਕੰਮ ਅਤੇ ਮੈਂ ਕਿਹਾ ਜਲਦੀ ਹੋ ਜੂਗਾ ਫਿਰ ਵੀ। ਬਸ ਜਿੰਨਾ ਜਦੋਂ ਕੰਮ ਨੇ ਹੋਣਾ ਉਦੋਂ ਹੀ ਹੋਣਾ। ਅੱਜ ਪਤਾ ਨਹੀਂ ਕਿਵੇਂ ਸਮਝ ਨਹੀਂ ਲੱਗੀ, ਅੱਜ ਤਿਉਹਾਰ ਦਿਨ ਉਹ ਗੱਲ ਹੋ ਗਈ ਵੀ ਹੋਰ ਦਿਨ ਚੰਗੀ, ਤਿਉਹਾਰ ਦਿਨ ਮੰਦੀ। ਅੱਜ ਪਤਾ ਨਹੀਂ ਕਿਵੇਂ ਸੌਂ ਗਈ ਮੈਂ, ਹੈ ਨਾ। ਤਿਉਹਾਰ ਵਾਲੇ ਦਿਨ ਆਰਾਮ ਨਾਲ ਅਸੀਂ ਚਾਰੇ ਜਾਣੇ ਸੌਂ ਗਏ। ਅਤੇ ਬਸ ਉਹੀ ਗੱਲ ਹੋ ਗਈ ਨਾ ਵੀ ਸਵੇਰੇ ਜਲਦੀ ਉੱਠ ਖੜ੍ਹੇ ਸੀਗੇ ਅਤੇ ਫਿਰ ਕੰਮ ਲੱਗੇ ਰਹੇ, ਘਰ ਦਾ ਕੰਮ ਵੀ ਸਾਰਾ ਕਰਿਆ ਅਤੇ ਨਾਲ ਨਾਲ ਆਪਾਂ ਜਿੰਨੇ ਵੀ।
ਠੀਕ।
ਅਤੇ ਚਲੋ ਜੀ, ਆਪਾਂ ਅੱਜ ਦਾ ਵਲੌਗ the and ਇੱਥੇ ਕਰਦੇ ਹਾਂ। ਮਿਲਦੇ ਆ ਕੱਲ੍ਹ ਨੈਕਸਟ ਵਲੌਗ ਦੇ ਨਾਲ। ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਣਾ ਅਤੇ ਅਸੀਂ ਕਿਵੇਂ ਦੁਸਹਿਰਾ ਮਨਾਇਆ ਇਹ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ, ਤੁਸੀਂ ਦੇਖ ਲਿਆ ਹੋਣਾ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕੱਲ੍ਹ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ, ਆਪਣਾ ਧਿਆਨ ਰੱਖਿਓ ਅਤੇ ਤੁਸੀਂ ਦੁਸਹਿਰਾ ਕਿਵੇਂ ਮਨਾਇਆ ਉਹ ਵੀ ਕਮੈਂਟਸ ਦੇ ਵਿੱਚ ਦੱਸ ਕੇ ਜਾਇਓ। ਠੀਕ ਹੈ ਜੀ, ਅਤੇ ਕੋਈ ਵੀ ਉਹ ਵੇ ਨਾ ਲਿਓ ਵੀ ਕਿੱਦਾਂ ਮੱਥਾ ਟੇਕਿਆ, ਕੀ ਕੀਤਾ। ਉਹ ਇੱਕ ਚੱਲਿਆ ਆਉਂਦਾ ਵੀ ਸ਼ੁਰੂ ਤੋਂ ਆਪਣੇ, ਹੈ ਨਾ, ਪੇਰੈਂਟਸ ਇੱਦਾਂ ਮੱਥਾ ਟੇਕਦੇ, ਆਪਣੀਆਂ ਮੰਮੀਆਂ ਟੇਕਦੀਆਂ ਸੀ ਅਤੇ ਆਪਾਂ ਵੀ ਟੇਕ ਦਿੰਦੇ ਹਾਂ। ਅਤੇ ਕੋਈ ਵੀ ਚੀਜ਼ ਆ ਮਾੜੀ ਨਹੀਂ ਹੁੰਦੀ ਹੈਗੀ, ਕੁਛ ਵੀ ਮਾੜਾ ਨਹੀਂ ਹੁੰਦਾ ਹੈਗਾ, ਜੋ ਵੀ ਆਪਾਂ ਆਪਦੇ ਲਈ ਕਰਦੇ ਹਾਂ ਉਹ ਸਭ ਚੰਗਾ ਹੀ ਹੁੰਦਾ। ਅਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।